ਸਭ ਤੋਂ ਪਹਿਲਾਂ ਮੇਰੇ ਵੱਲੋਂ, ਯੰਗ ਸਪੋਰਟਸ ਕਲੱਬ ਗਾਂਧਰਾ ਵੱਲੋਂ, ਜਿੰਨੇ ਵੀ NRI ਦੂਰ ਦੁਰੇਡੇ ਵਿਦੇਸ਼ਾਂ ਚੋਂ ਇੱਥੇ ਆਏ ਨੇ ਨਗਰ ਵਿੱਚ ਜਾਂ ਵਿਦੇਸ਼ਾਂ ਵਿੱਚ ਬੈਠੇ ਨੇ, ਸਾਰਿਆਂ ਹੀ ਵੱਲੋਂ, ਸਾਰੇ ਨਗਰ ਵੱਲੋਂ, ਸਾਰੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਇਸ ਚੈਨਲ ਨੂੰ, ਸਾਰਿਆਂ ਨੂੰ ਹੀ ਸਾਡੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗਾਂਧਰਾ ਨਗਰ ਦੇ ਵਿੱਚ ਛਿੰਝ ਮੇਲਾ ਤੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ 20 ਤੇ 21 ਫਰਵਰੀ। ਡੇਟਾਂ ਨੋਟ ਕਰ ਲਓ ਇੱਕ ਵਾਰੀ ਫੇਰ, 20 ਤੇ 21 ਫਰਵਰੀ ਨੂੰ ਪਿੰਡ ਗਾਂਧਰਾ ਵਿਖੇ ਵਿਸ਼ਾਲ ਕਬੱਡੀ ਟੂਰਨਾਮੈਂਟ ਅਤੇ ਕੁਸ਼ਤੀ ਦੰਗਲ ਹੋਣ ਜਾ ਰਿਹਾ। ਸੋ ਉਸ ਦੇ ਵਿੱਚ ਉੱਚ ਕੋਟੀ ਦੇ ਪਹਿਲਵਾਨ ਪਹੁੰਚ ਰਹੇ ਨੇ 21 ਤਰੀਕ ਨੂੰ। ਸਵੇਰੇ 20 ਤਰੀਕ ਨੂੰ 9 ਵਜੇ ਠੀਕ ਮੇਲਾ ਸ਼ੁਰੂ ਹੋ ਜਾਣਾ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਇਲਾਕੇ ਦੇ 10 ਸਕੂਲ, ਜਿਹੜੇ ਕਿ ਪ੍ਰਾਇਮਰੀ ਸਕੂਲ ਤੇ ਹਾਈ ਸਕੂਲ, ਉਹ ਸ਼ਿਰਕਤ ਕਰ ਰਹੇ ਆ ਇੱਥੇ ਸਾਡੇ ਪਿੰਡ ਗਾਂਧਰਾ ਨਗਰ ਦੇ ਵਿੱਚ, ਜਿਸ ਦੇ ਵਿੱਚ ਐਥਲੈਟਿਕ ਹੋਣਗੀਆਂ ਤੇ ਹੋਰ ਜਿੰਨੇ ਵੀ ਹਾਈ ਜੰਪ, ਲੌਂਗ ਜੰਪ ਤੇ ਬੋਰੀ ਰੇਸ ਵਗੈਰਾ ਸਾਰਾ ਹੀ ਰੇਸਾਂ ਹੋਣਗੀਆਂ। ਉਸ ਤੋਂ ਬਾਅਦ ਠੀਕ 12 ਵਜੇ ਕਬੱਡੀ ਦਾ ਤਕੜਾ ਟੂਰਨਾਮੈਂਟ ਸ਼ੁਰੂ ਹੋਵੇਗਾ, ਜਿਸ ਦੇ ਵਿੱਚ ਬਹੁਤ ਹੀ ਨਾਮੀ ਟੀਮਾਂ ਜਿਹੜੀਆਂ ਕਿ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਖੇਡਦੀਆਂ, ਉਹਨਾਂ ਦੇ ਵਿੱਚ ਮੈਂ ਸਾਰੀਆਂ ਕਬੱਡੀਆਂ ਦੇ ਨਾਂ ਲਵਾਂ, ਕਿਉਂਕਿ ਸਿਰਫ ਅਸੀਂ ਅੱਠ ਟੀਮਾਂ ਹੀ ਐਂਟਰ ਕੀਤੀਆਂ। ਸਾਂਝ ਕਲੱਬ ਮੈਲਬੋਰਨ ਜਾਣੀਆਂ, ਸ੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕੱਪ ਮਲਸੀਆਂ, ਸੰਤ ਬਾਬਾ ਓਂਕਾਰ ਨਾਥ ਕਬੱਡੀ ਕਲੱਬ ਕਾਲਾ ਬਾਹੀਆ, ਸਵਰਗੀ ਮਾਤਾ ਦਲਜੀਤ ਕੌਰ ਕਬੱਡੀ ਕਲੱਬ ਲਿੱਤਰਾਂ, ਸ਼ਾਹਕੋਟ ਲਾਇਨਜ਼ ਕਲੱਬ, ਬਾਬਾ ਘੋੜੇਵਾਲਾ ਕਬੱਡੀ ਕਲੱਬ ਰਾਂਗੜਾ, ਭਗਵਾਨਪੁਰ ਹੁਸ਼ਿਆਰਪੁਰ ਤੇ ਵਡਾਲਾ। ਇਹ ਅੱਠ ਟੀਮਾਂ ਸਾਡੇ ਕੋਲ ਐਂਟਰ ਹੋ ਚੁੱਕੀਆਂ। ਸੋ ਸਾਰੇ ਹੀ ਦਰਸ਼ਕ ਵੀਰਾਂ ਨੂੰ, ਜਿਹੜੇ ਕਿ ਕਬੱਡੀ ਦੇ ਪ੍ਰੇਮੀ ਨੇ, ਕਬੱਡੀ ਦੇ ਫੈਨ ਨੇ, ਉਹਨਾਂ ਨੂੰ ਬੇਨਤੀ ਹੈ ਕਿ 20 ਫਰਵਰੀ ਆਪਣੇ ਦਿਲਾਂ ਤੇ ਨੋਟ ਕਰ ਲਓ। ਠੀਕ 12 ਵਜੇ ਟੂਰਨਾਮੈਂਟ ਸ਼ੁਰੂ ਹੋਵੇਗਾ ਅਤੇ 6 ਵਜੇ ਲਾਸਟ ਮੈਚ ਫਿਨਿਸ਼ ਹੋ ਜਾਣਾ। ਸੋ ਉਹ ਅਗਲੇ ਦਿਨ 21 ਫਰਵਰੀ ਨੂੰ ਬਹੁਤ ਹੀ ਵੱਡਾ ਛਿੰਝ ਮੇਲਾ, ਜਿਹੜਾ ਕਿ ਠੀਕ 1 ਵਜੇ ਛਿੰਝ ਸ਼ੁਰੂ ਹੋਵੇਗੀ, ਜਿਸ ਵਿੱਚ ਪੂਰੇ ਪੰਜਾਬ ਦੇ ਨਾਮੀ ਪਹਿਲਵਾਨ ਪਹੁੰਚ ਰਹੇ ਨੇ। ਨਾਮੀ ਪਹਿਲਵਾਨਾਂ ਦੇ ਵਿੱਚ ਪ੍ਰਿਤਪਾਲ ਫਗਵਾੜਾ, ਹੋਦੀ ਇਰਾਨੀ, ਭੋਲਾ ਮਹਾਰਾਸ਼ਟਰ, ਰਾਜੂ ਰਈਏਵਾਲ, ਸ਼ਾਨਵੀਰ ਕੋਹਾਲੀ, ਸ਼ਹਿਬਾਜ਼ ਆਲਮਗੀਰ, ਲੱਕੀ ਕੋਹਾਲੀ, ਮੇਜਰ ਡੇਰਾ ਬਾਬਾ ਨਾਨਕ, ਰਵੀ ਵੇਰਾ ਅਤੇ ਨੂਰ ਆਲਮਗੀਰ, ਪਰਮਿੰਦਰ ਭੱਟੀ, ਚੁੰਮਾ ਸ਼ਾਹਕੋਟ, ਗਿੰਦਾ ਗਾਂਧਰਾ ਤੇ ਅਲੀ ਸ਼ੰਕਰ ਤੇ ਹੋਰ ਸਾਡੇ ਪਿੰਡ ਦੇ ਬਹੁਤ ਹੀ ਵਧੀਆ ਕਬੱਡੀ ਦੇ ਪਲੇਅਰ ਲਵ ਗਾਂਧਰਾ, ਰਮਨ ਗਾਂਧਰਾ ਤੇ ਸੁਖ ਗਾਂਧਰਾ, ਉਹ ਵੀ ਤੁਹਾਡੇ ਰੂਬਰੂ ਹੋਣਗੇ। ਤੇ ਬਹੁਤ ਹੀ ਮਹਾਨ ਸ਼ਖਸੀਅਤਾਂ ਸਾਡੇ ਮੁੱਖ ਮਹਿਮਾਨ ਦੇ ਤੌਰ ਤੇ ਦੋਨਾਂ ਦਿਨਾਂ ਦੇ ਵਿੱਚ ਹੀ ਜੋ ਕਿ ਪਹੁੰਚ ਰਹੇ ਨੇ, ਬੀਬੀ ਇੰਦਰਜੀਤ ਕੌਰ ਜੀ ਮਾਨ, MLA ਨਕੋਦਰ ਅਤੇ ਸਾਬਕਾ MLA ਜਥੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਉਹ ਵੀ ਸਾਡੇ ਵਿੱਚ ਹਾਜ਼ਰ ਹੋਣਗੇ ਅਤੇ ਡਾਕਟਰ ਨਵਜੋਤ ਸਿੰਘ ਜੀ ਦਾਹੀਆ। ਸੋ ਇਹ ਇਲਾਕਾ ਨਿਵਾਸੀਆਂ ਨੂੰ ਬੜੀ ਜਾਣ ਕੇ ਖੁਸ਼ੀ ਹੋਵੇ ਕਿ ਗਾਂਧਰਾ ਨਗਰ ਸਾਂਝੀਵਾਲਤਾ ਦਾ ਪ੍ਰਤੀਕ ਹੈ। ਇੱਥੇ ਹਮੇਸ਼ਾ ਹੀ ਅਸੀਂ ਕਦੇ ਵੀ ਕਿਸੇ ਪਾਰਟੀਬਾਜ਼ੀ ਨਾਲ ਗੱਲ ਨਹੀਂ ਕੀਤੀ, ਹਮੇਸ਼ਾ ਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਪਿੰਡ ਦੇ ਨਗਰ ਦੇ ਵਿੱਚ ਗੱਲ ਕਰਦੇ ਹਾਂ। ਸਾਡੇ ਸਾਰੀਆਂ ਪਾਰਟੀਆਂ ਦਾ ਸਤਿਕਾਰ ਬਰਾਬਰ ਹੈ, ਜਿੰਨੀਆਂ ਵੀ ਪਾਰਟੀਆਂ ਜੋ ਵੀ ਇੱਥੇ ਉਹਨਾਂ ਦਾ ਆਪਣਾ ਪਲਾਟਫਾਰਮ ਹੈ, ਪਰ ਜਦੋਂ ਸਾਡੇ ਪਿੰਡ ਦੀ ਗੱਲ ਆਉਂਦੀ ਹੈ, ਸਾਡੇ ਨਗਰ ਦੇ ਵਿੱਚ ਸਾਂਝੀਵਾਲਤਾ, ਸੋ ਸਾਰੇ ਹੀ ਬਹੁਤ ਬਹੁਤ ਸਤਿਕਾਰਯੋਗ ਨੇ। ਜਿੰਨੇ ਵੀ ਇੱਥੇ ਸਾਰੇ ਸੱਜਣ ਬੈਠੇ ਨੇ, ਮੈਂ ਕਿਸੇ ਦਾ ਨਾਂ ਨਾ ਲਵਾਂ ਕਿਉਂਕਿ ਨਾਵਾਂ ਦੀ ਲਿਸਟ ਬੜੀ ਲੰਬੀ ਹੈ। ਸੋ ਖਾਸ ਕਰਕੇ ਜਿੰਨੇ ਵੀ NRI ਵੀਰ ਪਹੁੰਚੇ ਨੇ ਤੇ ਜਿੰਨੇ ਵੀ ਨਗਰ ਦੇ ਸਾਰੇ ਰਲ ਮਿਲ ਕੇ ਇਸ ਮੇਲੇ ਨੂੰ ਹੰਭਲਾ ਮਾਰ ਰਹੇ ਨੇ ਤੇ ਕਾਮਯਾਬੀ ਵੱਲ ਲੈ ਕੇ ਜਾ ਰਹੇ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਉਹਨਾਂ ਦੀਆਂ ਮਿਹਨਤ 20 ਤੇ 21 ਫਰਵਰੀ ਨੂੰ ਦੇਖੀ ਜਾਣੀ ਆ। ਸੋ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਜਿੱਥੇ ਤੁਸੀਂ ਐਥਲੈਟਿਕ ਨੂੰ ਪਿਆਰ ਕਰਦੇ ਹੋ, ਕਬੱਡੀ ਨੂੰ ਪਿਆਰ ਕਰਦੇ ਹੋ, ਛਿੰਝ ਨੂੰ ਪਿਆਰ ਕਰਦੇ ਹੋ, ਤੇ ਆਓ ਜੁੜੋ ਸਾਡੇ ਨਾਲ ਗਾਂਧਰਾ ਨਗਰ ਦੇ ਵਿੱਚ 20 ਤੇ 21 ਫਰਵਰੀ ਨੂੰ ਕਬੱਡੀ ਟੂਰਨਾਮੈਂਟ, ਐਥਲੈਟਿਕਸ ਮੁਕਾਬਲੇ ਸਕੂਲਾਂ ਦੇ ਤੇ ਕੁਸ਼ਤੀ ਦਾ ਦੰਗਲ ਹੋਣ ਜਾ ਰਿਹਾ। ਸਾਡੇ ਵਿੱਚ ਬਹੁਤ ਹੀ, ਕਿਉਂਕਿ ਕੁਝ ਗੱਲਾਂ ਇਹ ਅਜਿਹੀਆਂ ਹੁੰਦੀਆਂ ਜਿਹੜਾ ਕਿ ਨਾ ਚਾਹੁੰਦੇ ਹੋਏ ਵੀ ਸਾਨੂੰ ਨਾਂ ਲੈਣਾ ਪੈਂਦਾ, ਕਿਉਂਕਿ ਵੈਸੇ ਤਾਂ ਸਾਰੀਆਂ ਸ਼ਖਸੀਅਤਾਂ ਬਹੁਤ ਤਕੜੇ ਪਲੇਟਫਾਰਮ ਤੇ ਨੇ, ਸਾਰਿਆਂ ਨੇ ਬੜੇ ਵੱਡੇ ਵੱਡੇ ਮਾਅਰਕੇ ਮਾਰੇ ਨੇ। ਤੋ ਸਾਡੇ ਵਿੱਚ ਸਪੈਸ਼ਲੀ ਪਹੁੰਚੇ ਨੇ ਸਾਡੇ ਵੱਡੇ ਵੀਰ, ਜਿਨ੍ਹਾਂ ਨੇ ਕਿ ਜਦੋਂ ਅਸੀਂ ਛੋਟੇ ਛੋਟੇ ਸੀ ਅਸੀਂ ਕੁਸ਼ਤੀਆਂ ਦੇ ਨਾਲ ਜੁੜੇ, ਕੁਲਵੰਤ ਸਿੰਘ ਜੀ ਪਹਿਲਵਾਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਸੋ ਸਾਰੇ ਹੀ ਜਿੰਨੇ ਵੀ ਸੱਜਣ ਇੱਥੇ ਪਹੁੰਚੇ ਨੇ, ਸਾਰਿਆਂ ਦਾ ਹੀ ਯੰਗ ਸਪੋਰਟਸ ਕਲੱਬ ਵੱਲੋਂ ਤੇ NRI ਸਭਾ ਵੱਲੋਂ, ਸਾਰੇ ਹੀ ਜਿੰਨੇ ਵੀ ਗਾਂਧਰਾ ਦੀ ਪੰਚਾਇਤ ਵੱਲੋਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਤੇ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਫੇਰ ਹਾਰਦਿਕ ਸਵਾਗਤ ਹੈ। ਤੁਹਾਡੇ ਲਈ ਸਾਡੀਆਂ ਅੱਖਾਂ ਵਿਛੀਆਂ ਰਹਿਣਗੀਆਂ। ਤੇ ਲਓ ਆਓ ਜੁੜਦੇ ਹਾਂ 20 ਤੇ 21 ਫਰਵਰੀ ਨੂੰ ਗਾਂਧਰਾ ਨਗਰ ਦੇ ਵਿੱਚ ਵਿਸ਼ਾਲ ਕੁਸ਼ਤੀ ਦੰਗਲ ਤੇ ਕਬੱਡੀ ਟੂਰਨਾਮੈਂਟ ਦੇ ਨਾਲ। Thank you.
ਹਾਂਜੀ, ਹਾਂਜੀ, ਸਾਰੇ ਆਉਂਦੇ ਆ ਜੀ।
ਤੇ 36ਵੀਆਂ ਖੇਡਾਂ ਪਿੰਡ ਗਾਂਧਰਾ ਦੀਆਂ, ਜਿਹਦੇ ਵਿੱਚ ਸਵਰਗੀ ਮੋਦਨ ਸਿੰਘ ਯਾਦਗਾਰੀ ਕਬੱਡੀ ਟੂਰਨਾਮੈਂਟ ਅਤੇ ਛਿੰਝ ਮੇਲਾ ਕਰਵਾਇਆ ਜਾ ਰਿਹਾ, ਜਿਸ ਵਿੱਚ ਉੱਚ ਕੋਟੀ ਦੇ ਭਲਵਾਨ ਆ ਰਹੇ ਆ। ਜਿਸ ਵਿੱਚ ਪਹਿਲੇ ਦਿਨ 20 ਤਰੀਕ ਨੂੰ ਕਬੱਡੀ ਦੀਆਂ ਛੋਟਿਆਂ ਬੱਚਿਆਂ ਦੀਆਂ, 20 ਤਰੀਕ ਨੂੰ ਛੋਟੇ ਬੱਚਿਆਂ ਦੀਆਂ ਗੇਮਾਂ ਕਰਵਾਈਆਂ ਜਾਣੀਆਂ। ਉਸ ਤੋਂ ਬਾਅਦ 1 ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਦੇ 6 ਵਜੇ ਤੱਕ ਜਿਹੜਾ ਕਬੱਡੀ ਟੂਰਨਾਮੈਂਟ ਉਹ ਕਰਵਾਇਆ ਜਾ ਰਿਹਾ ਤੇ 21 ਤਰੀਕ ਨੂੰ ਜਿਹੜਾ ਵੱਡਾ ਵਿਸ਼ਾਲ ਕੁਸ਼ਤੀ ਦੰਗਲ ਆ ਉਹ ਕਰਵਾਇਆ, ਜਿਹਦੇ ਵਿੱਚ ਪ੍ਰਿਤਪਾਲ ਫਗਵਾੜਾ, ਹੋਦੀ ਇਰਾਨੀ, ਭੋਲਾ ਮਹਾਰਾਸ਼ਟਰ, ਰਾਜੂ ਰਈਏਵਾਲ, ਸ਼ਾਨਵੀਰ ਕੋਹਾਲੀ, ਸ਼ਹਿਬਾਜ਼ ਆਲਮਗੀਰ, ਲੱਕੀ ਕੋਹਾਲੀ, ਮੇਜਰ ਡੇਰਾ ਬਾਬਾ ਨਾਨਕ, ਰਵੀ ਵੇਰਾ ਤੇ ਨੂਰ ਆਲਮਗੀਰ ਜਿਹੜੇ ਵਿੱਚ ਸ਼ਿਰਕਤ ਕਰ ਰਹੇ ਆ। ਆਪ ਸਭ ਨੂੰ ਸੱਦਾ ਦਿੱਤਾ ਜਾਂਦਾ ਸੰਗਤਾਂ ਨੂੰ ਵੀ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ। ਧੰਨਵਾਦ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 36ਵੀਆਂ ਖੇਡਾਂ ਪਿੰਡ ਗਾਂਧਰਾ ਦੀਆਂ ਜਿਹੜੀਆਂ ਸਾਡੇ ਨਗਰ ਵਿੱਚ ਹੋ ਰਹੀਆਂ ਆ, ਜਿਹਦੇ ਵਿੱਚ ਕਬੱਡੀ ਟੂਰਨਾਮੈਂਟ ਤੇ ਛਿੰਝ ਮੇਲਾ ਕਰਵਾਇਆ ਜਾ ਰਿਹਾ, ਜਿਸ ਵਿੱਚ 20 ਤਰੀਕ ਨੂੰ ਪ੍ਰਾਇਮਰੀ ਸਕੂਲਾਂ ਦੇ ਬੱਚਿਆਂ ਦੀਆਂ ਖੇਡਾਂ ਤੇ ਉਸ ਤੋਂ ਬਾਅਦ ਜਿਹੜਾ ਆ ਉਹ 8 ਕਲੱਬਾਂ ਦੀਆਂ ਟੀਮਾਂ ਦਾ ਮੈਚ ਕਰਵਾਏ ਜਾਣਗੇ ਸ਼ਾਮ ਦੇ 6 ਵਜੇ ਤੱਕ। 21 ਤਰੀਕ ਨੂੰ ਅਸੀਂ ਬਹੁਤ ਵੱਡਾ ਦੰਗਲ ਕਰਵਾ ਰਹੇ ਹਾਂ, ਜਿਹਦੇ ਵਿੱਚ ਪ੍ਰਿਤਪਾਲ ਫਗਵਾੜਾ, ਹੋਦੀ ਇਰਾਨੀ, ਰਾਜੂ ਰਈਏਵਾਲ, ਮੇਜਰ ਡੇਰਾ ਬਾਬਾ ਨਾਨਕ ਤੇ ਸ਼ਾਨਵੀਰ ਕੋਹਾਲੀ, ਸ਼ਹਿਬਾਜ਼ ਆ, ਨੂਰ ਆਲਮਗੀਰ ਆ ਤੇ ਕਾਫੀ ਨਾਮੀ ਪਹਿਲਵਾਨ ਆ ਰਹੇ ਆ, ਜਿਹਦੇ ਵਿੱਚ ਆਪ ਜੀ ਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ ਵੀ ਸਾਡੇ ਪਿੰਡ ਆ ਕੇ ਜਿੰਨੀਆਂ ਵੀ ਕੁਸ਼ਤੀਆਂ ਦਾ ਆਨੰਦ ਮਾਣ ਸਕੋ, ਓਨਾ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਇਹ ਸਾਡੇ ਪਿੰਡ ਤੇ ਨਗਰ ਤੇ ਖੁਸ਼ੀਆਂ ਦਾ ਖੇੜਾ ਉਸ ਅਪਾਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਤੇ ਖੁਸ਼ੀਆਂ ਦਾ ਖੇੜਾ ਆਇਆ ਵਾ। ਸਾਡੇ ਪਿੰਡ ਦੇ ਵਿੱਚ ਸਾਰੇ NRI ਵੀਰ ਜਿੰਨੇ ਵੀ ਆ, ਸਾਰੇ ਨਗਰ ਵਾਸੀਆਂ ਦੇ ਨਾਲ ਅਸੀਂ ਇਹ ਪਿੰਡ ਗਾਂਧਰਾ ਦਾ ਖੇਡ ਮੇਲਾ ਜੋ ਮਨਾਉਣ ਜਾ ਰਹੇ ਆ ਤੇ ਜਿਹਦੇ ਵਿੱਚ ਖੇਡਾਂ ਪਿੰਡ ਗਾਂਧਰਾ ਦੀਆਂ ਸਰਦਾਰ ਮੋਦਨ ਸਿੰਘ ਯਾਦਗਾਰੀ ਕਬੱਡੀ ਟੂਰਨਾਮੈਂਟ ਅਤੇ ਵਿਸ਼ਾਲ ਕੁਸ਼ਤੀ ਦੰਗਲ 20-21 ਫਰਵਰੀ 2026 ਦਿਨ ਸ਼ੁੱਕਰਵਾਰ ਅਤੇ ਸ਼ਨੀਵਾਰ ਪਿੰਡ ਗਾਂਧਰਾ, ਤਹਿਸੀਲ ਨਕੋਦਰ, ਜਲੰਧਰ।
ਇਲਾਕਾ ਨਿਵਾਸੀ ਖੇਡ ਪ੍ਰੇਮੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 20 21 ਫਰਵਰੀ 2026 ਨੂੰ ਸਾਲਾਨਾ ਕਬੱਡੀ ਟੂਰਨਾਮੈਂਟ ਅਤੇ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਆਪ ਜੀ ਨੂੰ, ਨਗਰ ਵਾਸੀਆਂ ਨੂੰ ਖੁੱਲ੍ਹਾ ਸੱਦਾ ਪੱਤਰ ਵਾ, ਹੁੰਮ ਹੁਮਾ ਕੇ ਪਹੁੰਚੋ, ਇਸ ਮੇਲੇ ਦੀਆਂ ਰੌਣਕਾਂ ਨੂੰ ਵਧਾਓ। ਨਕੋਦਰ ਸ਼ਹਿਰ ਦੀ ਟੂਰਨਾਮੈਂਟ ਦਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਨਕੋਦਰ ਸ਼ਹਿਰ ਦੀ ਬੁੱਕਲ ਸਮੂਹ ਪਿੰਡ ਗਾਂਧਰਾ ਵਿਖੇ ਹੋ ਰਿਹਾ ਛਿੰਝ ਮੇਲੇ ਦੇ ਮਹਾਂਕੁੰਭ ਪਹੁੰਚਣ ਲਈ ਆਪ ਜੀ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਛਿੰਝ 21 ਫਰਵਰੀ 2026 ਨੂੰ ਠੀਕ ਦੁਪਹਿਰ 1 ਵਜੇ ਨਿਕਲੇਗੀ, ਜਿਸ ਵਿੱਚ ਪੰਜਾਬ ਭਰ ਤੋਂ ਨਾਮਵਰ ਅਖਾੜਿਆਂ ਦੇ ਪਹਿਲਵਾਨ ਆਪਣੀ ਕਲਾ ਦਾ ਜ਼ੋਰ ਦਿਖਾਉਣਗੇ। ਛਿੰਝ ਮੇਲੇ ਵਿੱਚ ਵਿਦੇਸ਼ਾਂ ਤੋਂ NRI ਵੀਰ ਛਿੰਝ ਮੇਲਾ ਕਰਵਾਉਣ ਲਈ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ ਤੇ ਜਿਹਦੇ ਵਿੱਚ ਹਲਕੇ ਦੇ ਮੁੱਖ ਮਹਿਮਾਨ ਬੀਬੀ ਇੰਦਰਜੀਤ ਕੌਰ ਜੀ ਮਾਨ, MLA Nakodar, ਸਰਦਾਰ ਜਥੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਸਾਬਕਾ MLA, ਜੋ ਕਿ ਵਿਸ਼ੇਸ਼ ਤੌਰ ਤੇ ਡਾਕਟਰ ਨਵਜੋਤ ਸਿੰਘ ਦਹੀਆ ਜੀ, ਜੋ ਸਾਡੇ ਵਿਚਕਾਰ ਪਹੁੰਚ ਰਹੇ ਨੇ, ਮੇਲੇ ਦੀਆਂ ਰੌਣਕਾਂ ਨੂੰ ਵਧਾ ਰਹੇ ਨੇ। ਆਪ ਸਭ ਨਗਰ ਵਾਸੀਆਂ ਨੂੰ ਖੁੱਲ੍ਹਾ ਸੱਦਾ ਪੱਤਰ ਆ, ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 36ਵਾਂ ਖੇਡ ਮੇਲਾ, ਜਿਹਦਾ ਨਾਂ ਖੇਡਾਂ ਪਿੰਡ ਗਾਂਧਰਾ ਦੀਆਂ, 20 ਤੇ 21 ਫਰਵਰੀ ਨੂੰ ਬੜੀ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ, ਜੋ ਕਿ ਮੋਦਨ ਸਿੰਘ ਮੈਮੋਰੀਅਲ ਜੀ ਦੇ ਨਾਂ ਤੇ ਹੁੰਦਾ। ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਹੋ ਰਿਹਾ। ਸੋ ਜਿਸ ਵਿੱਚ 21 ਤਰੀਕ ਨੂੰ 8 ਅਕੈਡਮੀਆਂ ਭਾਗ ਲੈ ਰਹੀਆਂ। ਕਬੱਡੀ ਦੇ ਬਹੁਤ ਉੱਚ ਕੋਟੀ ਦੇ ਮੈਚ ਹੋਣਗੇ, ਜਿਨ੍ਹਾਂ ਵਿੱਚ ਅਕੈਡਮੀਆਂ ਆ ਰਹੀਆਂ ਆ ਸਾਂਝਾ ਕਲੱਬ ਮੈਲਬੋਰਨ ਜਾਨੀਆਂ, ਦੂਜੇ ਨੰਬਰ ਤੇ ਸ੍ਰੀ ਗੁਰੂ ਨਾਨਕ ਦੇਵ ਕਬੱਡੀ ਕਲੱਬ ਮਲਸੀਆਂ, ਤੀਜੀ ਸੰਤ ਬਾਬਾ ਓਂਕਾਰਨਾਥ ਕਬੱਡੀ ਕਲੱਬ ਕਾਲਾ ਬਾਹੀਆਂ, ਚੌਥੀ ਸਵਰਗਵਾਸੀ ਮਾਤਾ ਦਲਜੀਤ ਕੌਰ ਕਬੱਡੀ ਕਲੱਬ ਲਿੱਤਰਾਂ, ਅੱਗੇ ਪੰਜਵੀਂ ਸ਼ਾਹਕੋਟ ਲੋਇੰਸ, ਛੇਵੀਂ ਬਾਬਾ ਘੋੜੇਵਾਲਾ ਕਬੱਡੀ ਕਲੱਬ ਰਾਂਗੜਾ ਅਤੇ ਇੱਕ ਭਗਵਾਨਪੁਰ ਹੁਸ਼ਿਆਰਪੁਰ ਤੇ ਅੱਠਵੀਂ ਕਲੱਬ ਆ ਵਡਾਲਾ। ਇਹ ਅੱਠੇ ਹੀ ਕਲੱਬਾਂ 21 ਤਰੀਕ ਨੂੰ ਉੱਚ ਕੋਟੀ ਦੇ ਮੈਚ ਹੋਣਗੇ, ਜੋ ਕਿ 12 ਵਜੇ ਸ਼ੁਰੂ ਹੋ ਕੇ ਤਕਰੀਬਨ ਅਸੀਂ 6 ਵਜੇ ਇਹ ਖਤਮ ਕਰਾਂਗੇ। ਉਸ ਤੋਂ ਬਾਅਦ ਉਦੋਂ ਪਹਿਲਾਂ ਸਵੇਰੇ ਨਕੋਦਰ ਜ਼ੋਨ ਦੇ 10 ਸਕੂਲਾਂ ਦੀਆਂ, ਪ੍ਰਾਇਮਰੀ ਸਕੂਲਾਂ ਦੀਆਂ ਐਥਲੈਟਿਕ ਕਰਾਏ ਜਾਣਗੇ, ਰੱਸਾਕਸ਼ੀ ਕਰਾਇਆ ਜਾਊ, ਖੋ ਖੋ, ਕਬੱਡੀ ਦੇ ਹੋਣਗੇ। 21 ਤਰੀਕ ਨੂੰ ਬਹੁਤ ਹੀ ਵੱਡਾ ਦੰਗਲ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਪੰਜਾਬ ਨਹੀਂ ਹਿੰਦੁਸਤਾਨ ਦੇ ਉੱਚ ਕੋਟੀ ਦੇ ਪਹਿਲਵਾਨ ਆ ਰਹੇ ਆ, ਜੋ ਕਿ ਤੁਸੀਂ ਮੇਰੇ ਪਿੱਛੇ ਲੱਗਾ ਬੋਰਡ ਦੇਖ ਰਹੇ ਹੋਵੋਗੇ। ਪ੍ਰਿਤਪਾਲ ਫਗਵਾੜਾ, ਹੋਤੀ ਇਰਾਨੀ, ਭੋਲਾ ਮਹਾਰਾਸ਼ਟਰ, ਰਾਜੂ ਰਈਏਵਾਲ, ਸ਼ਾਨਵੀਰ ਘੁਹਾਲੀ, ਸ਼ਹਿਬਾਜ਼ ਆਲਮਗੀਰ, ਲੱਕੀ ਘੁਹਾਲੀ, ਮੇਜਰ ਡੇਰਾ ਬਾਬਾ ਨਾਨਕ, ਰਵੀ ਵੇਹਰਾ, ਨੂਰ ਆਲਮਗੀਰ, ਸੁੱਖਾ ਗਾਂਧਰਾ, ਰਮਨ ਲਵ, ਅਲੀ ਸ਼ੰਕਰ, ਗਿੰਦਾ ਗਾਂਧਰਾ, ਚੁੰਮਾ ਸ਼ਾਹਕੋਟ, ਪਰਮਿੰਦਰ ਪੱਟੀ ਅਤੇ ਹੋਰ ਅਨੇਕ ਭਲਵਾਨ ਇਹਦੇ ਵਿੱਚ ਤਕਰੀਬਨ ਤਕਰੀਬਨ 35 ਅਖਾੜੇ ਭਾਗ ਲੈ ਰਹੇ ਆ। ਸੋ ਸਮੂਹ ਖੇਡ ਪ੍ਰੇਮੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੇਲੇ ਵਿੱਚ ਪਹੁੰਚ ਕੇ ਆਪਣੀ ਰੌਣਕ ਨੂੰ ਵਧਾਓ ਤੇ ਕਬੱਡੀ ਤੇ ਕੁਸ਼ਤੀ ਦਾ ਆਨੰਦ ਮਾਣੋ। ਸਾਰਿਆਂ ਨੂੰ ਜੀ ਆਇਆਂ, ਲੰਗਰ ਅਟੁੱਟ ਵਰਤੂਗਾ। ਧੰਨਵਾਦ, thank you.